ਤੇ ਭਾਪੂ ਗਰੀਬਾ ਕੋਈ ਨਹੀਂ ਪ੍ਰਾਈਵੇਟ ਦਾਜ ਹੁੰਦਾ ਸਕਾਰੀ ਵਾਲਿਆਂ ਨਾਲ ਹੁੰਦਾ ਬਾਬ ਦੇਈ ਭਗਵਾਨ ਪ੍ਰਾਈਵੇਟ ਇਲਾਜ ਕਰੋ ਮੁੰਡਾ ਟਨ ਹੋਇਆ ਪਿਆ ਮੈਂ ਮੀਨਾ ਦਾਖ ਰੱਖਿਆ ਸਰਕਾਰੀ ਤੇ ਮੈਂ ਜਦ ਗਾਂ ਮੈਥੋਂ ਨਹੀਂ ਕੰਮ ਹੁੰਦਾ ਮੈਥੋਂ ਰੋਟੀ ਵੀ ਨਹੀਂ ਤੱਕਦੀ ਤੇ ਇਹਨੂੰ ਬੱਚੇ ਦਾ ਕੋਈ ਮਦਦ ਕਰਨੀ ਚਾਹੀਦੀ ਏ ਇਹਨਾਂ ਦਿੱਲਾ ਹੋਇਆ ਪੀ ਹੈ ਤੂ ਹੋਈ ਪਈ ਥੀ ਫਾਇਰ ਵੀ ਗਾ ਲਿਆ ਪਈ ਆਖੀ ਉਹਨੇ ਵੀ ਇਹ ਵੀ ਸੈਂ ਹੋਇਆ ਪੈ ਦਿੱਲਾ ਪੀ ਸ਼ੂਗਰ ਵੀ ਕਮਜ਼ੋਰ ਬਹੁਤ ਹੈ ਸ਼ੂਗਰ ਵੀ ਵਾਦੀ ਪਈ ਥੀ ਇਹ ਸਾਖੂ ਗਰੀਬਾਂ ਕੋਈ ਨਹੀਂ ਪ੍ਰਾਈਵੇਟ ਇਲਾਜ ਹੁੰਦਾ ਸਰਕਾਰੀ ਵਾਲਿਆਂ ਨੂੰ ਜਵਾਬ ਦੇ ਦੀ ਤਾਂ ਗੁਰ ਪ੍ਰਾਈਵੇਟ ਇਲਾਜ ਕਰੋ ਅੱਗੇ ਤੋਂ ਤਿੰਨ ਵਾਰੀ ਉਥੋ ਲ ਦਵਾਈਆਂ ਲਗਈਏ ਤੇ ਯੇ ਰੋ ਤ ਨਹੀਂ ਫਰਕ ਪਈਆ ਪ੍ਰਾਇਵੇਟ ਤੋਂ ਮੜਾ ਤੋਂ ਪਤਾ ਪੰਜਾਹ ਹਜ਼ਾਰ ਦਾ ਆ ਹੀ ਜਾਂਦਾ ਏ ਖਰਚਾ ਦਵਾਈਆਂ ਮਹਿੰਗੀਆਂ ਨੇ ਕੋਈ ਮਹੀਨਾ ਚੱਲੇ 6 ਮਹੀਨੇ 7 ਮਹੀਨੇ ਚੱਲੇ ਤਾਂ ਪੰਜਾਹ ਹਜ਼ਾਰ ਤਾਂ ਆਵੇਗਾ ਖਰਚਾ ਆ ਹੀ ਜਾਂਦਾ ਤੇ ਇਹ ਬੱਚੇ ਦੀ ਮਦਦ ਕੀਤੀ ਜਾਵੇ ਕੋ ਪੰਜ ਮਰਲੇ ਥਾਂ ਦਿੱਤੀ ਜਾਵੇ ਜਾਂ ਦੀ ਬੈਂ ਦੀ ਥਾਂ ਕੋ ਨਹੀਂ ਇਹ ਵੀ ਨਾ ਇਹਦਾ ਘਰ ਦਾ ਕੋਈ ਮਕਾਨ ਹੈਗਾ ਨਾ ਕੁਝ ਫੜੇ ਬੈਠਾ ਸਰਕਾਰੀ ਅੱਜੋ ਹਾਲ ਦੇ ਵਿੱਚ ਮੰਡੀ ਵਿੱਚੋ ਇਹ ਨਾ ਦਾ ਕੋਈ ਨਾ ਸਹਤਾ ਕੀਤੀ ਜਾਵੇ ਨਾ ਨੂੰ ਕੁ ਮਕਾਨ ਦਿੱਤਾ ਜਾਵੇ ਕੋਠਾ ਪਾਣੀ ਮਰਲੇ ਦਿੱਤੀ ਜਾਵੇ ਇਹ ਬੱਚਿਆਂ ਕੋ ਬਹਿਣ ਵਾਸਤੇ ਬੱਤੀ ਆਂਦੇ ਉਹ ਨਾਲਿਆਂ ਤੇ ਰੋਡ ਤੇ ਫਿਰਦੇ ਨੇ ਗੜਲੀ ਉਹਦੇ ਫਿਰਦੀ ਮੈਂ ਇਹਦੇ ਨਾਲ ਵਿਚਾਰੇ ਦੇ ਚੰਬੜੀ ਫਿਰਨੀ ਆ ਮੈਂ ਅੱਗੇ ਰਹਿੰਦੀ ਤਾਂ ਦੋਵੇਂ ਮੁੰਡੇ ਕੋਲੇ ਜਿਹੜਾ ਮੈਂ ਰਹੂੰਗਾ ਮੋਕ ਗਿਆ ਤੇ ਹੁਣ ਇਹਦੇ ਮਾਰ ਕਰਨ ਮੈਂ ਇਹਦੇ ਨਾਲ ਅੱਗੀ ਫਿਰਦੀ ਆ ਹੈ ਤੇ ਇਹਨ ਵੀ ਕੋਈ ਸਹਤਾ ਕੀਤੀ ਜਾਵੇ ਬਣਾ ਭਰਾ ਜਿਹੜੇ ਵਿਆਹ ਦੇ ਜਾਂਦੇ ਪੈਣ ਉਹ ਵੀ ਕਰਨੋ ਤੇ ਸਰਕਾਰ ਵਾਲੂ ਕੋਦਿਨ ਪਾਇ ਕੋ ਤਵਾ ਵੀ ਦੇਵਨ ਇੰਨਾ ਨੂੰ ਇੱਕ ਤਗੀ 슈ਗਰ ਖੱਪਸ 슈ਗਰ ਆਣੀ ਸੀ ਤੇ ਲੱਕਣ ਲਗੀ ਟੀ ਵੀ ਇਹ ਕੰ ਦਾ ਪੈਰ ਜੜਾ ਨਾ ਇੱਥੇ ਪਾਣੀ ਦੇ ਲੈ ਕੇ ਲੱਗਣ ਲੱਗੇ ਰੋੜਾ ਵਾਗ ਗਿਆ ਇੱਕ ਵਾਗ ਗਈ ਤੇ ਇੱਕ ਦੇ ਨਾਲ ਪੈਰ ਸਾਰਾ ਗਲਿਆ ਪਿਆ 슈ਗਰ ਕਰਨੇ ਦਾ ਜਖਮ ਬਾਤ ਨਹੀਂ ਰੀਆ ਕਿ ਲਾਇਆ ਗਾ ਕਿ ਕਿਹਨਾ ਕੋ ਲੱਕੜ ਨਾਲ ਛੋਟਾ ਕਿੱਠੇ ਰੋਣ ਪਕਾ ਤੇ ਖਾਵੇ ਜੰਦੀ ਹੈ ਵੀ ਸਹਤਾ ਵੀ ਕੀਤੀ ਜਾਵੇ ਕੋ ਸਿਲੰਡਰ ਮਿਲ ਜਾਵੇ ਚੁਲਾ ਮਿਲ ਜਾਵੇ ਜੜਾ ਦਬਾ ਤੇ ਕੁ ਮੜਾ ਮੋਟਾ ਰੋਣ ਪਕਾ ਤੇ ਖਾ ਸਕਦਾ ਹੈ ਮੇਰਾ ਨਾਮ ਜੀ ਅਸ਼ੋਕ ਸਿੰਘ ਹੈ ਸਨੁ ਬੁਜਿੰਦਰ ਸਿੰਘ ਹੈ ਪਿੰਡ ਮਾਤ ਨਗਰ ਛੋਲਾ ਗਣੀ ਅੱਧੀ ਸਮੱਸਿਆ ਬਹੁਤ ਤਗੜੀ ਬਣੀ ਹੈ ਵੀ ਕੋਈ ਸੰਸਥਾ ਆ ਜਾ ਸਮਾਜ ਸੇਵੀ ਕਾਂਦੇ ਨੇ ਸਾਡੇ ਤੱਕ ਨਹੀਂ ਪਹੁੰਚਦੇ ਕੰਨ ਤਹਲੇਪਦੀ ਸਖਤ ਲੋੜ ਹੈ ਤੋਂ ਇਲਾਜ ਕਰਾਣਾ ਹੈ ਇਲਾਜ ਵਾਸਤੇ ਕੈਸਾ ਨਹੀਂ ਜੋ ਕਿ ਮੇਰੇ ਕੋ ਰਿਪੋਰਟਾਂ ਸਾਰੀਆਂ ਇੱਕ ਤਾਂ ਡੀਜਿ ਦੀ ਦਿੱਕਤ ਹੈ ਜੀ ਇਹਦੇ ਨੰਬਰ ਸ਼ੂਗਰ ਹੈ ਜੀ ਇੱਕ ਜ਼ਖਮ ਜਿਹੜਾ ਪੈਰ ਗਲਿਆ ਪਿਆ ਹੈ ਘੁਰਿਆ ਜਾਂਦਾ ਨਹੀਂ ਹੋਰ ਸਰੀਰਿਤ ਕਾफी ਤਕਲੀਫਾਂ ਹੈ ਜੀਆਂ ਜੀ ਅੱਡੇ ਕੋਲ ਜੀ ਆਪ ਦੀ ਥਾਂ ਨਹੀਂ ਹੈ ਅਸੀਂ ਮੰਡੀ ਚ ਰਹਿ ਰਹੇ ਹਾਂ ਸਰਕਾਰੀ ਥਾਂ ਤੇ ਹੀ ਤਿੰਨ ਸਾਲਾ ਸਾਢੇ ਤਿੰਨ ਸਾਲਾ ਤੋਂ ਮੰਡੀ ਦੇ ਰਹਿ ਰਹੇ ਉਹ ਕੋਈ ਥੋੜੀ ਬਹੁਤੀ ਵੀ ਸੀ ਦੋ ਉਮਰ ਲੈ ਜਾਂ ਇਸ ਤਰ੍ਹਾਂ ਉਹ ਵੇਚ ਕੇ ਅਲਾਇ ਤੇ ਲਾਤੀ ਸੀ ਇਹ ਸ਼ੂਗਰ ਦਾ ਪੰਜ ਸਾਲਾ ਤੋਂ ਹੈ ਜਿਹੜੀ ਪੀੜੀ ਦੀ ਹੈ ਇਹ ਦੋ ਸਾਲ ਹੋ ਗਿਆ ਕੋਈ ਹੋਮਾਰੀ ਲੱਗੀ ਨਹੀਂ ਤੇ ਤੇ ਹੀ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਪਾਣੀ ਦੇ ਕਰੀਬ ਅੰਦਰ ਮੰਨ ਲਓ 19 ਦਿਨ 20 ਦਿਨ ਮੈਂ ਦਾਖਲ ਰਿਆ ਸੀ ਸਿਵਲ ਹਸਪਤਾਲ ਜੀ ਜਦੋਂ ਪਾਣੀ ਆਇਆ ਸੀ ਤੇ ਪਾਣੀ ਦੇ ਹਾਲਾਤ ਅਜੇ ਵੀ ਉਮੀਦ ਬਣੀ ਨਹੀਂ ਮੇਰੇ ਵੱਲੇ ਤਾਂ ਪਾਣੀ ਪੂਰੀ ਸਭ ਕਾਫੀ ਖੜਾ ਹੋਇਆ ਹੈ ਜਿਹੜਾ ਅੰਦਰ ਹੈ ਬਿੱਲੀ ਦੇ ਉਹ ਵੀ ਪਾਣੀ 4-5 ਫੁੱਟ ਅੰਦਰ ਰਿਹਾ ਹੈ ਜੀ ਪਰਿਵਾਰ ਦੋ ਬੱਚੇ ਆ ਮੇਰੇ ਇੱਕ ਵਾਈਫਾ ਇੱਕ ਮਾਤਾ ਜੀ ਦਾ ਕੋ ਮੇਰੇ ਕੋ ਰਹਿ ਰਿਹਾ ਤੇ ਕੋਈ ਇੱਥੇ ਜਿਹਾ ਮੰਡੀ-ਮੁੰਡੀ ਸੋਏ ਜਾਂਦੇ ਨਹੀਂ ਆ ਜੀ ਇੱਕ ਵਾਰੀ ਪਿੱਛੇ ਗਿਆ ਜੀ ਨਨਕਾਣਾ ਜੀ ਗਿਆ ਜੀ ਪਿੰਡ ਬੁੱਢੀ ਵਾਲਾ ਕਿੱਥੇ ਹੋਈ ਛੜੇ ਨੀ ਪ੍ਰਾਈਵੇਟ ਵੀ ਚੱਲ ਰਿਹਾ ਹੈ ਸਰਕਾਰੀ ਵੀ ਚੱਲ ਰਿਹਾ ਹੈ ਉਹਨੇ ਇਹ ਦੋ ਵਾਰ ਜਿਹੜੀ ਦਵਾਈ ਹੈ ਉਹ ਸਾਰੀ ਪ੍ਰਾਈਵੇਟ ਚੱਲਣੀ ਹੈ ਤੇਰੇ ਸਰਕਾਰੀ ਲਾਉਣ ਰਿਹਾ ਨਹੀਂ ਗਿਆ ਉਹਨਾਂ ਨੇ ਕਹਿਤਾ ਹੈ ਦੀ ਇਹ ਦਵਾਈ ਪ੍ਰਾਈਵੇਟ ਲਾਓ ਤੁਸੀਂ ਪਰ ਟੱਕਰ ਕੰ ਲੈ ਵੀ ਅੱਗੇ ਦੋ ਵਾਰੀ ਦਵਾਈ ਖਾ ਚੁੱਕਿਆ ਦਵਾਈ ਖਾ ਚੁੱਕਿਆ ਦੋ ਵਾਰੀ ਉਸ ਦਵਾਈ ਨੇ ਫਰਕ ਨਹੀਂ ਪਿਆ ਟੀਵੀ ਦੀ ਪ੍ਰੋਬਲਮ ਵਿੱਚ ਹੋ ਗਈ ਹੈ ਦੁਬਾਰਾ ਤੇ ਜਿਹੜੀ ਸ਼ੂਗਰ ਹੈ ਸ਼ੂਗਰ ਕਰਨ ਪੈਰ ਦਲ ਗਿਆ ਵੀ ਲਾਉਣ ਪ੍ਰਾਈਵੇਟ ਕਰ ਉਹ ਪ੍ਰਾਈਵੇਟ ਚੱਲੇਗਾ ਇਨਾ ਖਰਚਾ ਆਤਰ ਜਿੰਨ ਪ੍ਰਾਈਵੇਟ ਦੇਗਾ ਪ੍ਰਾਈਵੇਟ ਮੱਲੋ 10 ਦਿਨਾਂ 12 ਦਿਵਾਈ ਜਿਹੜੀ ਹੈ ਇਹ ਬਣਦੀ 1500 ਦੀ 1600 ਦੀ ਇਹ 6 ਮਹੀਨੇ ਚੱਲੇਗਾ ਲਾਗਤ ਖਰਚਾ ਦਿੱਥ ਹੈ ਜੀ 40 ਤੋਂ 50 ਦੇ ਵਿੱਚ ਕੰਮ ਦੀ ਨਿਪਟਰੀ ਦਾ ਕਰਦਾ ਚਨਾਇ ਵਾਲੇ ਦਾ ਕੋਣ ਫੇਰ ਕਰਨ ਕੰਮ ਬੰਦ ਹੋ ਗਿਆ ਜੀ ਇੱਕ ਟੀਵੀ ਹੋ ਗਿਆ ਬਿਮਾਰ ਹੋ ਗਿਆ ਕੰਮ ਸਾਰੇ ਬੰਦ ਹੋ ਗਿਆ ਜੀ ਸਾਡੇ ਤੇ ਕੋਈ ਮਾੜੀ ਮੋਟੀ ਪਹੁੰਚੀ ਹੈ ਜੀ ਜੋ ਕਿ ਕੋਈ ਪੈਸਾ ਪੂਸਾ ਦੇ ਰਿਹਾ ਉਹ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਪੱਕਾ ਰਾਹ ਨਹੀਂ ਜਲਦੇ ਜੀ ਇਲਾਜ ਵਾਸਤੇ ਕੋਈ ਵੀ ਕੋਈ ਸਾਨੂੰ ਮਿਲਿਆ ਅਜੀ ਸੰਸਥਾ ਜਾਂ ਕੋਈ ਸਰਕਾਰ ਹੈ ਜੇ ਇਹ ਮੰਗੇ ਕਰਦੇ ਆ ਵੀ ਸਾਨੂੰ ਕੋਈ ਇਲਾਜ ਵਾਸਤੇ ਆ ਦਿੱਤਾ ਜਾਏ ਠੀਨ ਨੰਬਰ ਦੇ ਦਿੰਨੇ ਆ ਆਪਣਾ ਠੀਨ ਨੰਬਰ ਤੇ ਕਨੈਕਟ ਕਰ ਸਕਦੇ ਹੋ ਬਾਟ ਟੈਨਫੋਨ ਨੰਬਰ ਨੇ 8012 ਰੋਕ ਸਿੰਘ ਹੈ ਮੇਰਾ ਨਾਮ ਮਾਤਮਨਗਰ ਡੋਲਾ ਵੇਣੀ ਮੇਰਾ ਮੋਬਾਈਲ ਨੰਬਰ 6230991 12016 ਜਿਵੇਂ ਤੁਸੀਂ ਮਾਸੇ ਵਾਲੇ ਆਰੰਟੂ ਚੁੰਨੋ ਗਲਬੜ ਕੀਤੀ ਇਹ ਸਾਡੀ ਗੱਲਬਾਤ ਉਹਨਾਂ ਨਾਲ ਨਹੀਂ ਹੋਈ ਕੱਲ ਹੋਈ ਸੀ ਉਹ ਕਹਿੰਦੇ ਵਾਪਸੀ ਆ ਕੇ ਦੇਵਾਂਗੇ ਵਾਪਸੀ ਆਏ ਨਹੀਂ ਗੱਡੀ ਮੰਗ ਹੈ ਜੀ ਇੱਕ ਤਾਂ ਘਰ ਦੀ ਥਾਣ ਹੀ ਹਰੇਣ ਵਾਸਤੇ ਇਹ ਕੀ ਮੰਗ ਹੈ ਤੁਹਾਡਾ ਨੰਬਰ ਇਹ ਤਾਂ ਆਈਡੀ ਮੰਗਦਾ ਹੈ ਕੋਨ ਕੋਈ ਜੀ ਮਦਦ ਪੈਸੇ ਦੀ ਕੀਤੀ ਜਾਵੇ ਕਿੰਦੇ ਕਾਰਨ ਅਸੀਲਾ ਹੀ ਕਰਵਾ ਸਕੀਏ ਸਾਡੇ ਕੋਲ ਕੋਈ ਸਿਲੰਡਰ ਨਹੀਂ ਕੋਈ ਕੁਛ ਨਹੀਂ ਕੋਈ ਅੱਗ ਬਾਲਣ ਨੂੰ ਚੀਜ਼ ਨਹੀਂ ਹੈ ਜੀ ਕੋਈ ਲੱਕੜ ਨਹੀਂ ਸੋਟਾ ਨਹੀਂ ਕੋਈ ਕੋਈ ਕੁਛ ਨਹੀਂ ਹੈ ਜੀ ਸਾਡੇ ਕੋਲ ਮੰਡੀ ਤੇ ਥੰਗਾ ਨਹੀਂ ਸੁੱਕਿਆ ਪਾਣੀ ਖੜਾ ਤੇ ਕਿਸੇ ਦੇ ਘਰੇ ਰਹਿ ਰਹੇ ਆ 4 ਦਿਨ ਤੇ ਫਿਰ ਸਾਨੂੰ ਤੇ ਮੰਡੀ ਆਣਾ ਪਊਗਾ ਵਾਪਸ